ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। noval Hanne Hanne Patshahi, ਭਾਗ ਬਾਈਵਾਂ। ਹਮ ਕਾਰਨ ਗੁਰ ਕੁਲਹਿ ਗਵਾਈ, ਹਮ ਕੁਲ ਰਾਖੇ ਕੌਣ ਬਡਾਈ। ਹੁਣ ਸਰਵਣ ਕਰੋ ਸੂਰਮੇ ਪਿਓ ਪੁੱਤਰ ਦਾ ਬਹਾਦਰੀ, ਨਿਡਰਤਾ, ਅਡੋਲਤਾ, ਪਰਪੱਕਤਾ ਤੇ ਸ਼ਹਾਦਤ ਦੀ katha. Bhai ਤਾਰੂ ਸਿੰਘ ਦੀ sakhi ਸੁਣਾਉਂਦਿਆਂ katha ਦੇ katha ਤੇ ਕਥਾਕਾਰ ਨੇ ਕੁਝ ਚਿਰ ਤੋਂ ਲਾਹੌਰ ਰੁਕਣ ਦਾ ਫੈਸਲਾ ਕੀਤਾ। ਕੌਣ ਸਿੱਖ ਨਹੀਂ ਚਾਹੁੰਦਾ ਕਿ ਉਸ ਦੀ ਔਲਾਦ ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾ ਨਿਭਾ ਜਾਵੇ, ਪਰ ਆਪਣੇ ਭੁਜੰਗੀ ਭੁਜੰਗਣਾਂ ਨੂੰ ਗੁਰਸਿੱਖਾਂ ਦੇ ਜੀਵਨ ਤੋਂ ਸੇਧ ਦੇਣ ਦੇ ਨਾਲ-ਨਾਲ ਮਾਤਾ-ਪਿਤਾ ਦਾ ਆਪਣਾ ਜੀਵਨ ਵੀ ਉੱਚਾ ਹੋਰ ਉੱਚਾ ਕਰਨ ਦੇ ਉਪਰਾਲੇ ਕਰਦੇ ਰਹਿਣ, ਨਹੀਂ ਤਾਂ ਸਿੱਖ ਸ਼ਹੀਦਾਂ ਦੀਆਂ ਸਾਖੀਆਂ ਬੱਚਿਆਂ ਲਈ ਕਹਾਣੀਆਂ ਮਾਤਰ ਬਣ ਕੇ ਰਹਿ ਜਾਣਗੀਆਂ। ਆਖਰ ਬੱਚੇ ਨੇ ਮਾਂ-ਪਿਓ ਨੂੰ ਸਦਾ ਵਾਚਦੇ ਰਹਿਣਾ ਹੈ ਕਿ ਜੋ ਉਹ ਮੈਨੂੰ ਸਮਝਾ ਰਹੇ ਹਨ, ਕੀ ਆਪ ਕਰਦੇ ਹਨ? ਹਾਲਾਂਕਿ ਸਫ਼ਰ ਹਰ ਤੱਤ ਦਾ ਆਪਣਾ ਹੈ ਤੇ ਹੋਣੀ ਵੀ ਅਕਾਲ ਪੁਰਖ ਜੀ ਨੇ ਆਪੋ ਆਪਣੀ ਤੈਅ ਕੀਤੀ ਹੈ, ਪਰ ਫਿਰ ਵੀ ਮਾਪਿਆਂ ਦੇ ਜੀਵਨ ਵਿੱਚ sakhi ਪ੍ਰਤੀ ਪਰਪੱਕਤਾ, ਦ੍ਰਿੜਤਾ ਦੇਖ ਕੇ ਬਾਲ ਦੇ ਮਨ ਵਿੱਚ ਵੀ ਉਹ ਉਤਸ਼ਾਹ ਪੈਦਾ ਹੋਣਾ ਲਾਜ਼ਮੀ ਹੈ। ਪੰਥ ਸੇਵਾ ਹਿੱਤ ਦਿਨ ਰਾਤ ਇੱਕ ਕਰ ਦੇਣਾ ਤੇ ਸਿੱਖ ਅਸੂਲਾਂ ਲਈ ਮੌਕਾ ਆਉਣ ਉੱਤੇ ਜਾਨ ਵੀ ਕੁਰਬਾਨ ਕੁਰਬਾਨ ਕਰ ਦੇਣੀ। ਸ਼ਾਹਬਾਜ਼ ਸਿੰਘ ਅੰਦਰ ਇਹ ਜਜ਼ਬਾ ਆਪਣੇ ਪਿਤਾ ਅਤੇ ਸਮਕਾਲੀ ਸਿੰਘਾਂ ਦੇ ਜੀਵਨ ਦੇਖ ਕੇ ਹੀ ਆਇਆ ਸੀ। ਤੈਨੂੰ ਪਤਾ ਹੈ ਪੁੱਤਰ? ਇੱਕ ਦਿਨ Bhai ਸੁਬੇਗ ਸਿੰਘ ਪੁੱਤਰ ਨੂੰ ਪੁੱਛਣ ਲੱਗੇ। ਕੀ ਪਿਤਾ ਜੀ? ਇੱਕ ਵਾਰ ਕੁਝ ਬ੍ਰਾਹਮਣ ਮੀਰੀ ਪੀਰੀ ਦੇ ਮਾਲਕ ਸਤਿਗੁਰਾਂ ਪਾਸ ਆਏ ਤੇ ਸ਼ਿਕਾਇਤ ਕਰਨ ਲੱਗੇ, ਮਹਾਰਾਜ, ਸਿੱਖ ਸੰਗਤਾਂ ਸਾਡੇ ਨਾਲ ਵਿਤਕਰਾ ਕਰਦੀਆਂ ਹਨ। ਜੋ ਉਪਦੇਸ਼ ਵੀ ਅਸੀਂ ਉਹਨਾਂ ਨੂੰ ਦਿੰਦੇ ਹਾਂ, ਉਹ ਨਹੀਂ ਮੰਨਦੇ, ਪਰ ਜੋ Bhai ਗੁਰਦਾਸ ਜੀ ਕਹਿੰਦੇ ਹਨ, ਉਹ ਝੱਟ ਮੰਨ ਲੈਂਦੇ ਹਨ। ਇਹ ਭੇਦ ਭਾਵ ਕਿਉਂ ਮਹਾਰਾਜ? ਉਹਨਾਂ ਦੀ ਗੱਲ ਸੁਣ ਕੇ ਸਤਿਗੁਰ ਮੁਸਕਰਾਏ ਤੇ ਬੋਲੇ, Bhai ਸਿੱਖ ਸੰਗਤਾਂ ਦੇ ਕਮਾਉਣ ਲਈ ਜੋ ਵੀ ਬਚਨ Bhai ਗੁਰਦਾਸ ਜੀ ਕਰਦੇ ਹਨ, ਪਹਿਲਾਂ ਉਹ ਬਚਨ ਆਪਣੇ ਜੀਵਨ ਵਿੱਚ ਕਮਾਉਂਦੇ ਹਨ। ਕੀ ਤੁਸੀਂ ਜੋ ਉਪਦੇਸ਼ ਸੰਗਤਾਂ ਨੂੰ ਕਰਦੇ ਹੋ, ਪਹਿਲਾਂ ਆਪ ਕਮਾਉਂਦੇ ਹੋ? ਮਹਾਰਾਜ ਦੇ ਇਹ ਬੋਲ ਸੁਣ ਕੇ ਬ੍ਰਾਹਮਣ ਬਹੁਤ ਸ਼ਰਮਿੰਦਾ ਹੋਏ। ਉਹ ਵਿਚਾਰੇ ਮਾਇਆ ਦੇ ਤਿਆਗ ਦੀ sakhi ਸੁਣਾ ਕੇ ਸੰਗਤਾਂ ਤੋਂ katha ਦੀ ਭੇਟਾ ਮੰਗਣ ਲੱਗ ਜਾਂਦੇ ਹਨ। ਹੁਣ ਜੇ ਤੈਨੂੰ ਮੈਂ ਪੁੱਛਾਂ ਕਿ ਇਹ sakhi ਸਾਨੂੰ ਕੀ ਦ੍ਰਿੜ ਕਰਾਉਂਦੀ ਹੈ, ਤਾਂ ਤੇਰਾ ਕੀ ਉੱਤਰ ਹੋਏਗਾ ਪੁੱਤਰ? ਇਹੀ ਪਿਤਾ ਜੀ ਕਿ ਬਹੁਤ ਫਰਕ ਹੁੰਦਾ ਸਿੱਖੀ ਦੀਆਂ ਸਿਰਫ ਗੱਲਾਂ ਕਰਨ ਤੇ ਸਿੱਖੀ ਕਮਾਉਣ ਤੇ ਨਿਭਾਉਣ ਵਿੱਚ। ਵਾਹ ਧੰਨ! ਸ਼ਾਹਬਾਜ਼ ਸਿੰਘ ਦੇ ਉੱਤਰ ਤੇ ਖੁਸ਼ ਹੁੰਦਿਆਂ Bhai ਸੁਬੇਗ ਸਿੰਘ ਬੋਲੇ।
ਇੱਕ ਰਾਤ ਹੋਰ Bhai ਸੁਬੇਗ ਸਿੰਘ ਸ਼ਾਹਬਾਜ਼ ਸਿੰਘ ਨੂੰ ਗੋਦ ਵਿੱਚ ਬਿਠਾ ਔਰੰਗਜ਼ੇਬ ਦੇ ਸਮੇਂ ਦੀ ਦਿੱਲੀ ਵਿੱਚ ਲੈ ਗਏ। ਕੁਝ ਚਿਰ ਪਹਿਲਾਂ ਹੀ ਚਾਂਦਨੀ ਚੌਕ ਵਿੱਚ ਵਰਤਾਰਾ ਵਾਪਰ ਕੇ ਹਟਿਆ ਸੀ। ਮੁਗ਼ਲ ਹੋਕੇ ਦੇ ਰਹੇ ਸਨ। ਜੇ ਕਿਸੇ ਨੇ ਵੀ ਕਾਫ਼ਰਾਂ ਦੇ guru ਦੇ ਸਿਰ ਤੇ ਧੜ ਨੂੰ ਛੂਹਣ ਦਾ ਯਤਨ ਕੀਤਾ ਜਾਂ ਨੇੜੇ ਆਉਣ ਦੀ ਕੋਸ਼ਿਸ਼ ਕੀਤੀ ਤਾਂ ਸਣ ਪਰਿਵਾਰ ਘਾਣ ਬੱਚਾ ਪੀੜ ਦਿੱਤਾ ਜਾਏਗਾ। ਢੰਡੋਰਚੀਆਂ ਦੀਆਂ ਆਵਾਜ਼ਾਂ ਤਾਂ ਬੰਦ ਨਹੀਂ ਹੋਈਆਂ, ਪਰ ਇੱਕ ਪਾਸਿਓਂ ਇੱਕਦਮ ਅੱਗ ਦੀਆਂ ਲਾਟਾਂ ਅਸਮਾਨ ਛੂਹਣ ਲੱਗੀਆਂ। ਸ਼ਾਇਦ ਕਿਸੇ ਦੇ ਘਰ ਨੂੰ ਅੱਗ ਲੱਗ ਗਈ ਸੀ। ਕਿਸ ਦਾ ਘਰ ਸੀ ਇਹ? ਇਹ ਤਾਂ Bhai ਲੱਖੀ ਸ਼ਾਹ ਜੀ ਦਾ ਘਰ ਹੈ। ਸੀ ਨਹੀਂ ਹੈ ਤੇ ਸਦੀਆਂ ਤੀਕ ਹੁਣ ਇਹ ਘਰ ਸਦਾ ਹੈ ਹੀ ਰਹੇਗਾ। ਲੋਕ ਜਦ ਘਰ ਉਸਾਰਦੇ ਹਨ ਤਾਂ ਕਿਸੇ ਦੀ ਮਿਆਦ ਤੀਹ ਸਾਲ ਹੁੰਦੀ ਹੈ ਤੇ ਕਿਸੇ ਦੀ ਪੰਜਾਹ, ਪਰ ਇਹ ਘਰ ਅੱਜ ਆਪਾ ਬਾਲ ਕੇ ਧਰਤੀ ਉੱਤੇ ਸਦਾ ਲਈ ਸਥਾਪਿਤ ਹੋ ਗਿਆ ਹੈ। ਅਸੀਂ ਸੋਚਦੇ ਹੀ ਰਹਿ ਗਏ ਤੇ ਸ਼ਾਹ ਜੀ ਸੇਵਾ ਨਿਭਾ ਗਏ। ਕੁਝ ਸਿੱਖ ਆਪਸ ਵਿੱਚ ਗੱਲਾਂ ਕਰ ਰਹੇ ਹਨ। ਕਰਾਮਾਤ ਐ ਜੀ, ਜ਼ਾਹਰਾ ਕਰਾਮਾਤ, Bhai ਲੱਖੀ ਸ਼ਾਹ ਜੀ ਨੇ ਕਰਾਮਾਤ ਕਰ ਦਿਖਾਈ ਹੈ, ਇੱਕ ਹੋਰ ਆਵਾਜ਼ ਆਈ। ਇਹ ਕਰਾਮਾਤ ਨਹੀਂ, Bhai ਲੱਖੀ ਸ਼ਾਹ ਜੀ ਬੋਲੇ। ਕਰਾਮਾਤ ਦੇਖਣੀ ਹੈ ਤਾਂ ਚਾਂਦਨੀ ਚੌਕ ਜਾਓ ਤੇ ਦੇਖੋ ਕਿ ਜਦ ਅਸੀਂ ਮਹਾਰਾਜ ਦੀ ਦੇਹ ਲੈ ਆਏ ਤੇ ਸੀਸ Bhai ਜੈਤਾ ਜੀ ਲੈ ਗਏ ਤਾਂ ਉੱਥੇ ਕੀ ਵਾਪਰਿਆ। ਸਭ ਬੜੇ ਹੈਰਾਨ ਹੋਏ ਕਿ ਅਜਿਹਾ ਹੋਰ ਉੱਥੇ ਕੀ ਹੋ ਗਿਆ। ਇੰਨੇ ਨੂੰ ਇੱਕ ਸਿੱਖ ਹਫ਼ਿਆ ਹੋਇਆ ਆਇਆ। ਧੰਨ ਸਿੱਖੀ, ਧੰਨ guru ਕੇ ਸਿੱਖ। ਪੁੱਛਣ ਉੱਤੇ ਉਸਨੇ ਦੱਸਿਆ ਕਿ ਉਹ ਚਾਂਦਨੀ ਚੌਕ ਵੱਲੋਂ ਆਇਆ ਹੈ। ਖ਼ਤਰਨਾਕ ਹਨੇਰੀ ਨਾਲ ਮੁਗ਼ਲ ਸਿਪਾਹੀਆਂ ਵਿੱਚ ਹਫੜਾ-ਦਫੜੀ ਮਚ ਗਈ। ਉਸੇ ਹਫੜਾ-ਦਫੜੀ ਵਿੱਚ ਤੁਸੀਂ ਮਹਾਰਾਜ ਦੀ ਦੇਹ ਤੇ Bhai ਜੈਤਾ ਜੀ ਮਹਾਰਾਜ ਦਾ ਸੀਸ ਲੈ ਗਏ। ਅਸੀਂ ਦੂਰ ਖਲੋਤੇ ਇਹ ਦੇਖ ਰਹੇ ਸਾਂ ਕਿ ਇੱਕ ਬਜ਼ੁਰਗ ਬੋਲੇ, ਜਦ ਇਹ ਹਨੇਰੀ ਰੁਕੇਗੀ ਤੇ ਸਿਪਾਹੀਆਂ ਨੂੰ ਪਤਾ ਲੱਗੇਗਾ ਤਾਂ ਦਿੱਲੀ ਦੇ ਸਾਰੇ ਸਿੱਖ ਪਰਿਵਾਰਾਂ ਉੱਤੇ ਕਹਿਰ ਦੀ ਅਗਲੀ ਹਨੇਰੀ ਝੁੱਲੇਗੀ। ਸੱਚੇ ਪਾਤਸ਼ਾਹ ਸਿੰਘਾਂ ਉੱਤੇ ਮਿਹਰ ਕਰਕੇ ਆਪਣੀ ਦੇਹ ਦੀ ਸੇਵਾ ਸੰਭਾਲ ਕਰਵਾ ਲੈਣ, ਫੇਰ ਭਾਵੇਂ। ਅਜੇ ਇਹ ਸ਼ਬਦ ਉਸ ਦੇ ਮੂੰਹ ਵਿੱਚ ਹੀ ਸਨ ਕਿ ਦੋ ਸਿੱਖ ਚਾਂਦਨੀ ਚੌਕ ਵੱਲ ਭੱਜੇ। ਉੱਥੇ ਪਹੁੰਚ ਕੇ ਇੱਕ ਨੇ ਦੂਜੇ ਦਾ ਸੀਸ ਧੜ ਨਾਲੋਂ ਵੱਖ ਕਰ ਦਿੱਤਾ ਤੇ ਉਸ ਨੇ ਉਵੇਂ ਹੀ ਟਿਕਾ ਦਿੱਤਾ ਜਿਵੇਂ ਸਤਿਗੁਰਾਂ ਦੀ ਦੇਹ ਉੱਤੇ ਸੀਸ ਪਏ ਸਨ, ਤਾਂ ਕਿ ਜਦ ਹਨੇਰੀ ਰੁਕੇ ਤਾਂ ਸਿਪਾਹੀਆਂ ਨੂੰ ਇੱਕਦਮ ਪਤਾ ਨਾ ਲੱਗੇ। ਧੰਨ ਸਿੱਖੀ, ਧੰਨ guru ਕੇ ਸਿੱਖ, ਸ਼ਾਹਬਾਜ਼ ਸਿੰਘ ਬੋਲਿਆ। ਤੇ ਇਹ ਕਿਤੇ ਇੱਕ ਥਾਂ ਹੋਰ ਹੋਇਆ? ਤੇ ਇਹ ਕਿਤੇ ਇੱਕ ਥਾਂ ਹੋਇਆ? Bhai ਜੈਤਾ ਜੀ ਮਹਾਰਾਜ ਦਾ ਸੀਸ ਲੈ ਕੇ ਜਦ ਤੱਕ ਅਨੰਦਪੁਰ ਸਾਹਿਬ ਪਹੁੰਚੇ, ਕਈ ਥਾਈਂ ਸਿੱਖ ਸੇਵਕਾਂ ਨੇ ਇਹ ਸੇਵਾ ਲਈ। ਕਿਸੇ ਹੋਰ ਥਾਂ ਵੀ ਇਸ ਤਰ੍ਹਾਂ ਹੋਇਆ ਪਿਤਾ ਜੀ? ਸ਼ਾਹਬਾਜ਼ ਸਿੰਘ ਬੋਲਿਆ।
Bhai ਜੈਤਾ ਜੀ ਮਹਾਰਾਜ ਦਾ ਸੀਸ ਲੈ ਕੇ ਦਿੱਲੀ ਤੋਂ ਬਾਹਰ ਜਿਹੜੇ ਸਭ ਤੋਂ ਪਹਿਲਾਂ ਪਿੰਡ ਪੁੱਜੇ, ਉਸ ਪਿੰਡ ਦਾ ਨਾਮ ਗੜ੍ਹੀ ਸੀ। ਮੀਂਹ ਹਨੇਰੀ ਦਾ ਮੁਕਾਬਲਾ ਕਰਦੇ ਹੋਏ Bhai ਸਾਹਿਬ ਜਦੋਂ ਇੱਥੇ ਪਹੁੰਚੇ ਤਾਂ ਪਿੰਡ ਦੇ ਮੋਹਤਬਾਰਾਂ ਮੋਹਤਬਰ ਬਾਬਾ ਖੁਸ਼ਿਆਲਾ ਜੀ ਨੂੰ ਖ਼ਬਰ ਮਿਲੀ ਕਿ ਮੁਗ਼ਲ ਸਿਪਾਹੀ Bhai ਜੈਤਾ ਜੀ ਦਾ ਪਿੱਛਾ ਕਰਦੇ ਹੋਏ ਇੱਧਰ ਨੂੰ ਹੀ ਆ ਰਹੇ ਹਨ। ਬਾਬਾ ਜੀ ਮਹਾਰਾਜ ਦੇ ਸੀਸ ਅਤੇ Bhai ਜੈਤਾ ਜੀ ਨੂੰ ਬਹੁਤ ਅਦਬ ਸਤਿਕਾਰ ਨਾਲ ਆਪਣੇ ਘਰ ਲੈ ਆਏ। ਸਾਰੇ ਪਿੰਡ ਨੇ ਵਿਚਾਰ ਕੀਤੀ ਕਿ ਸਤਿਗੁਰਾਂ ਦੇ ਸੀਸ ਨੂੰ ਮੁਗ਼ਲ ਹੱਥ ਜਾਣ ਤੋਂ ਕਿਵੇਂ ਰੋਕਿਆ ਜਾਏ। ਬਾਬਾ ਖੁਸ਼ਿਆਲਾ ਜੀ ਨੇ ਆਪਣਾ ਆਪਣੇ ਪੁੱਤਰ ਨੂੰ ਕਿਹਾ ਕਿ ਇੱਕੋ ਰਸਤਾ ਹੈ ਕਿ ਕੋਈ ਹੋਰ ਸਿਰ ਰੁਮਾਲਿਆਂ ਵਿੱਚ ਲਪੇਟ ਕੇ ਮੁਗ਼ਲ ਸਿਪਾਹੀਆਂ ਨੂੰ ਦੇ ਦਿੱਤਾ ਜਾਵੇ। ਸਭ ਨੇ ਇਸੇ ਗੱਲ ਉੱਤੇ ਸਹਿਮਤੀ ਪ੍ਰਗਟਾਈ, ਪਰ ਸਿਰ ਦੇਵੇ ਕੌਣ? ਬਾਬਾ ਖੁਸ਼ਿਆਲਾ ਜੀ ਅੱਗੇ ਆਏ ਤੇ ਆਪਣੇ ਪੁੱਤਰਾਂ ਨੂੰ ਕਹਿਣ ਲੱਗੇ, ਇਸ ਮਹਾਨ ਕਾਰਜ ਲਈ ਮੇਰਾ ਸਿਰ ਹਾਜ਼ਰ ਹੈ। ਕਾਫ਼ੀ ਝਿਜਕ ਅਤੇ ਨਾਂਹ ਨੁੱਕਰ ਮਗਰੋਂ ਬਾਬਾ ਜੀ ਦੇ ਪੁੱਤਰ ਉਹਨਾਂ ਦੀ ਇਸ ਕੁਰਬਾਨੀ ਭਰੀ ਗੱਲ ਨਾਲ ਸਹਿਮਤ ਹੋ ਗਏ। ਮਹਾਰਾਜ ਦੇ ਸੀਸ ਦਾ ਨਿਰਾਦਰ ਰੋਕਣ ਲਈ ਬਾਬਾ ਖੁਸ਼ਿਆਲਾ ਜੀ ਨੇ ਖੁਸ਼ੀ-ਖੁਸ਼ੀ ਆਪਣਾ ਸੀਸ ਭੇਟ ਕਰ ਦਿੱਤਾ। Bhai ਜੈਤਾ ਜੀ ਨੂੰ ਸਵੇਰ ਹੁੰਦੇ ਸਾਰ ਸਾਰੇ ਪਿੰਡ ਨੇ ਸਤਿਕਾਰ ਸਹਿਤ ਮਹਾਰਾਜ ਦੇ ਸੀਸ ਸਮੇਤ ਵਿਦਾ ਕਰ ਦਿੱਤਾ। ਕੁਝ ਚਿਰ ਮਗਰੋਂ ਹੀ ਮੁਗ਼ਲ ਸਿਪਾਹੀ ਆਣ ਢੁੱਕੇ। ਬਾਬਾ ਖੁਸ਼ਿਆਲਾ ਜੀ ਦਾ ਸੀਸ ਸੁੰਦਰ ਬਸਤਰਾਂ ਵਿੱਚ ਲਪੇਟ ਕੇ ਮੁਗ਼ਲਾਂ ਨੂੰ ਸੌਂਪ ਦਿੱਤਾ ਗਿਆ। ਤੇ ਉਹ ਕਾਫ਼ਰ ਕਿੱਥੇ ਹੈ ਜਿਸ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਹਕੂਮਤ ਦੇ ਬਾਗੀ guru ਦਾ ਸਿਰ ਚਾਂਦਨੀ ਚੌਕ ਵਿੱਚੋਂ ਚੁੱਕ ਕੇ ਲਿਆਂਦਾ? ਮੁਗ਼ਲ ਸਿਪਾਹੀ ਗੁੱਸੇ ਵਿੱਚ ਬੋਲਿਆ। ਇਸ ਬਾਰੇ ਤਾਂ ਪਿੰਡ ਵਾਲਿਆਂ ਨੇ ਸੋਚਿਆ ਹੀ ਨਹੀਂ ਸੀ। ਉਹਨਾਂ ਸਿਰ ਹੁਣ ਹੋਰ ਬਿਪਤਾ ਪੈ ਗਈ ਸੀ। ਜਲਦੀ ਪੇਸ਼ ਕਰੋ ਉਹ ਕਾਫ਼ਰ ਨੂੰ ਵੀ, ਨਹੀਂ ਤਾਂ ਤੁਹਾਡੇ ਪਿੰਡ ਵਿੱਚ ਤੁਹਾਡੇ ਵਿੱਚੋਂ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਮੈਂ ਹਾਂ ਹਜ਼ੂਰ। ਇਸ ਤੋਂ ਪਹਿਲਾਂ ਕਿ ਪਿੰਡ ਵਾਲੇ ਕੁਝ ਬੋਲਦੇ, ਪਿੰਡ ਦਾ ਇੱਕ ਹੋਰ ਬਜ਼ੁਰਗ ਅੱਗੇ ਆਇਆ ਤੇ ਉਸਨੇ Bhai ਜੈਤਾ ਜੀ ਦੀ ਥਾਂ ਆਪਣੇ ਆਪ ਨੂੰ ਪੇਸ਼ ਕੀਤਾ। ਇੱਕ ਮੁਗ਼ਲ ਸਿਪਾਹੀ ਨੇ ਤਲਵਾਰ ਦੇ ਵਾਰ ਨਾਲ ਉਸ ਬਜ਼ੁਰਗ ਦਾ ਸਿਰ ਧੜ ਨਾਲੋਂ ਵੱਖ ਕਰ ਦਿੱਤਾ। ਮੁਗ਼ਲ ਸਿਪਾਹੀਆਂ ਨੇ ਬਾਬਾ ਖੁਸ਼ਿਆਲਾ ਜੀ ਦਾ ਸਿਰ ਆ ਕੇ ਔਰੰਗਜ਼ੇਬ ਅੱਗੇ ਪੇਸ਼ ਕੀਤਾ। ਜਦ ਬਾਦਸ਼ਾਹ ਨੇ ਦੇਖਿਆ ਤਾਂ ਉਸ ਦੀਆਂ ਅੱਖਾਂ ਵਿੱਚ ਖੂਨ ਉਤਰ ਆਇਆ। ਸਾੜ ਕੇ ਸੁਆਹ ਕਰ ਦਿਓ ਉਸ ਸਾਰੇ ਪਿੰਡ ਨੂੰ ਜਿਸ ਨੇ ਹਕੂਮਤ ਨਾਲ ਐਸਾ ਕੋਝਾ ਮਜ਼ਾਕ ਕੀਤਾ ਹੈ। ਤੇ ਔਰੰਗਜ਼ੇਬ ਦੇ ਇਸ ਹੁਕਮ ਦੀ ਦੇਰ ਸੀ ਕਿ ਸਾਰਾ ਗੜ੍ਹੀ ਪਿੰਡ ਮੁਗ਼ਲਾਂ ਨੇ ਸਾੜ ਕੇ ਸੁਆਹ ਕਰ ਦਿੱਤਾ। ਵਾਹਿਗੁਰੂ, ਧੰਨ guru, ਧੰਨ guru ਪਿਆਰੇ, ਸ਼ਾਹਬਾਜ਼ ਸਿੰਘ ਇਹ ਕਹਿੰਦਾ ਹੋਇਆ ਸ਼ਹਾਦਤਾਂ ਨੂੰ ਪ੍ਰਣਾਮ ਕਰ ਰਿਹਾ ਸੀ। ਸਿੱਖੀ ਸਿਦਕ ਦੀਆਂ ਐਸੀਆਂ ਸਾਖੀਆਂ ਰਾਹੀਂ ਸੁਬੇਗ ਸਿੰਘ ਆਪਣੇ ਪੁੱਤਰ ਨੂੰ ਸਦਾ ਸਿੱਖੀ ਕਮਾਉਣ ਲਈ ਪ੍ਰੇਰਿਤ ਕਰਦੇ ਰਹਿੰਦੇ ਸਨ। ਜ਼ਕਰੀਆ ਖਾਨ ਵੱਲੋਂ ਜਦੋਂ ਤੋਂ Bhai ਸੁਬੇਗ ਸਿੰਘ ਨੂੰ ਕਚਹਿਰੀ ਦੇ ਚਬੂਤਰੇ ਦੀ ਤਾਬੇਦਾਰੀ ਦਿੱਤੀ ਗਈ ਸੀ, ਤਦ ਤੋਂ ਹੀ ਉਸ ਦੇ ਪੁੱਤਰ ਯਹੀਆ ਖਾਂ ਸ਼ਾਹ ਨਵਾਜ਼ ਰੋਸ ਵਿੱਚ ਸਨ ਤੇ ਕਿਸੇ ਵੀ ਤਰ੍ਹਾਂ Bhai ਸੁਬੇਗ ਸਿੰਘ ਤੋਂ ਇਹ ਅਹੁਦਾ ਖੋਹ ਲੈਣਾ ਚਾਹੁੰਦੇ ਸਨ।
ਹੇਠਾਂ ਧਰਤੀ ਹੈ ਤੇ ਉੱਤੇ ਆਕਾਸ਼। ਮੁਗ਼ਲ ਦੀ ਸਲਤਨਤ ਧਰਤੀ 'ਤੇ ਹੈ ਤੇ ਖਾਲਸੇ ਦੀ ਅਕਾਸ਼ੀ। ਖਾਲਸੇ ਦਾ ਤਖ਼ਤ ਉੱਚਾ ਹੈ। Bhai ਸੁਬੇਗ ਸਿੰਘ ਜੀ ਵੱਲੋਂ ਜਾਰੀ ਕੀਤੇ ਗਏ ਸਿੱਕੇ ਦੀ ਇਬਾਰਤ ਨੇ ਤਾਂ ਕਾਜ਼ੀਆਂ ਮੌਲਾਨੀਆਂ ਅੰਦਰ ਗੁੱਸੇ ਦੇ ਭਾਂਬੜ ਮਚਾ ਦਿੱਤੇ ਸਨ। ਕੋਤਵਾਲ ਬਣਦਿਆਂ ਹੀ Bhai ਸੁਬੇਗ ਸਿੰਘ ਨੇ ਕੁਝ ਕੰਮ ਬਹੁਤ ਛੇਤੀ ਨਾਲ ਕਰ ਦਿੱਤੇ। ਉਹਨਾਂ ਨੂੰ ਪਤਾ ਸੀ ਕਿ ਇਹ ਅਹੁਦਾ ਉਹਨਾਂ ਕੋਲ ਜ਼ਿਆਦਾ ਦੇਰ ਨਹੀਂ ਟਿਕੇਗਾ। ਸਿੱਕਾ ਜਾਰੀ ਕਰਨ ਦੇ ਨਾਲ ਹੀ ਉਹਨਾਂ ਲਾਹੌਰ ਦੀਆਂ ਜੇਲ੍ਹਾਂ ਵਿੱਚ ਕੈਦ ਸਾਰੇ ਸਿੱਖਾਂ ਨੂੰ ਰਿਹਾਅ ਕਰ ਦਿੱਤਾ। ਉਹਨਾਂ ਚਰਖੜੀਆਂ ਨੂੰ ਪਟਵਾਇਆ ਗਿਆ, ਜਿਨ੍ਹਾਂ ਉੱਤੇ ਚੜ੍ਹ ਕੇ ਸਿੰਘਾਂ ਨੂੰ ਸ਼ਹੀਦ ਕੀਤਾ ਜਾਂਦਾ ਸੀ। ਉਹਨਾਂ ਨੇ ਸਜ਼ਾ ਦੇਣ ਵਾਲੇ ਹੋਰ ਅਣਮੁੱਖੀ ਤਰੀਕਿਆਂ ਉੱਤੇ ਵੀ ਮੁਕੰਮਲ ਪਾਬੰਦੀ ਲਾ ਦਿੱਤੀ। ਇਹਨਾਂ ਵਿੱਚੋਂ ਚਰਖੜੀਆਂ ਤਾਂ ਉਹ ਪਹਿਲਾਂ ਹੀ ਪਟਵਾ ਚੁੱਕੇ ਸਨ, ਬਾਕੀਆਂ ਵਿੱਚੋਂ ਸੂਲੀ, ਜਿਵੇਂ ਹਜ਼ਰਤ ਈਸਾ ਨੂੰ ਚਾੜ੍ਹਿਆ ਗਿਆ ਸੀ, ਸੰਗੇਸਾਰ, ਕਿਸੇ ਨੂੰ ਧਰਤੀ ਵਿੱਚ ਗੱਡ ਕੇ ਜਾਂ ਦਰੱਖਤ ਨਾਲ ਲਮਕਾ ਕੇ ਪੱਥਰਾਂ ਨਾਲ ਮਾਰਨਾ, ਤੱਤੇ ਜੰਬੂਰਾਂ ਨਾਲ ਮਾਸ ਨੋਚਣਾ, ਮੂੰਗਲਿਆਂ ਨਾਲ ਕੁੱਟ-ਕੁੱਟ ਕੇ ਮਾਰਨਾ, ਹਲਕੇ ਕੁੱਤਿਆਂ ਤੋਂ ਪੜਵਾਉਣਾ, ਤੱਤਾ ਤੇਲ ਪਾ ਕੇ ਸਾੜ ਦੇਣਾ ਆਦਿ ਸ਼ਾਮਲ ਸਨ। ਇਹ ਮੁਗ਼ਲਾਂ ਦੇ ਕੁਝ ਤਰੀਕੇ ਸਨ, ਜਿਨ੍ਹਾਂ ਰਾਹੀਂ ਉਹ ਸਿੱਖਾਂ ਉੱਤੇ ਤਸ਼ੱਦਦ ਕਰਿਆ ਕਰਦੇ ਸਨ। Bhai ਸੁਬੇਗ ਸਿੰਘ ਨੇ ਇਹਨਾਂ ਸਭ ਤਰੀਕਿਆਂ ਨੂੰ ਫੌਰੀ ਤੌਰ 'ਤੇ ਬੰਦ ਕਰਨ ਦਾ ਹੁਕਮ ਦੇ ਦਿੱਤਾ। ਨਾਲ ਹੀ Bhai ਸੁਬੇਗ ਸਿੰਘ ਨੇ ਹਿੰਦੂ ਮੰਦਰਾਂ ਵਿੱਚ ਸ਼ੰਖ ਵਜਾਉਣ ਤੇ ਪੁਰਾਣ ਤੇ ਪੁਰਾਣਾਂ ਦੇ ਪਾਠ ਉੱਤੇ ਲੱਗੀ ਪਾਬੰਦੀ ਵੀ ਹਟਾ ਦਿੱਤੀ। ਮੁਗ਼ਲਾਂ ਵੱਲੋਂ ਕਰ ਕਰ ਕਹਿ ਕੇ ਸ਼ੁਰੂ ਕੀਤੀ ਗਈ ਇੱਕ ਘਟੀਆ ਰਸਮ, ਜਿਸ ਵਿੱਚ ਗੈਰ ਮੁਸਲਮ ਕੁੜੀਆਂ ਵਿਆਹ ਮਗਰੋਂ ਸਹੁਰੇ ਜਾਣ ਤੋਂ ਪਹਿਲਾਂ ਕੁਝ ਦਿਨ ਮੁਗ਼ਲ ਫੌਜਦਾਰਾਂ ਜਾਂ ਸੂਬੇਦਾਰਾਂ ਘਰ ਕੱਟਦੀਆਂ ਸਨ, ਉਸ ਨੂੰ ਵੀ ਬੰਦ ਕਰਵਾਇਆ ਗਿਆ। Bhai ਸੁਬੇਗ ਸਿੰਘ ਨੇ ਲਾਹੌਰ ਦੇ ਸ਼ਹੀਦ ਗੰਜ ਦੀਆਂ ਕੰਧਾਂ ਵਿੱਚੋਂ ਸ਼ਹੀਦ ਕੀਤੇ ਗਏ ਸਿੰਘਾਂ ਦੇ ਸਿਰ ਤੇ ਖੂਹਾਂ ਵਿੱਚੋਂ ਧੜ ਕਢਵਾ ਕੇ ਉਹਨਾਂ ਦਾ ਸੰਸਕਾਰ ਕਰਵਾਇਆ। ਇਹਨਾਂ ਸਾਰਿਆਂ ਫੈਸਲਿਆਂ ਕਰਕੇ Bhai ਸਾਹਿਬ ਜ਼ਕਰੀਏ ਦੇ ਪੁੱਤਰ ਪੁੱਤਰਾਂ ਤੇ ਮੁਗ਼ਲ ਦਰਬਾਰੀਆਂ ਦੀਆਂ ਅੱਖਾਂ ਵਿੱਚ ਹੋਰ ਰੜਕਣ ਲੱਗਿਆ। ਸਿੱਖਾਂ ਨਾਲ ਦਿਨ ਰਾਤ ਨਫ਼ਰਤ ਕਰਨ ਵਾਲੇ ਲਖਪਤ ਰਾਏ ਦੇ ਤਾਂ ਕੋਈ ਅੰਦਰ ਵੜ ਕੇ ਨਹੀਂ ਦੇਖਦਾ ਸੀ। ਸਾੜੇ ਦੀ ਅੱਗ ਵਿੱਚ ਉਹ ਬੁਰੀ ਤਰ੍ਹਾਂ ਭੁੱਜ ਰਿਹਾ ਸੀ। Bhai ਸਾਹਿਬ ਦਾ ਭੁਜੰਗੀ ਸ਼ਹਿਬਾਜ਼ ਸਿੰਘ ਬਹੁਤ ਲਾਇਕ ਤੇ ਹੁਸ਼ਿਆਰ ਬਾਲਕ ਸੀ। ਗੁਰਮਤਿ ਵਿੱਚ ਪਰਪੱਕ ਹੋਣ ਦੇ ਨਾਲ-ਨਾਲ ਉਹ ਫ਼ਾਰਸੀ ਦਾ ਚੰਗਾ ਵਿਦਵਾਨ ਵੀ ਬਣ ਗਿਆ ਸੀ। ਉਸ ਦੀ ਲਾਇਕਤਾ ਦੇਖ ਕੇ ਮੌਲਵੀ ਸਦਾ ਰੰਜ ਕਰਦਾ ਸੀ ਕਿ ਐਸਾ ਸ੍ਰੇਸ਼ਟ ਬਾਲਕ ਮੁਸਲਮਾਨ ਕਿਉਂ ਨਹੀਂ। ਕਈ ਵਾਰ ਉਹ ਬਾਲਕ ਨੂੰ ਥੜਕੜਾਉਣ ਲਈ ਸਿੱਖੀ ਉੱਤੇ ਤੰਜ ਕੱਸਦਾ, ਪਰ ਬਾਲਕ ਆਪਣੇ ਤੇਜ਼ ਤਰਾਰ ਜਵਾਬ ਨਾਲ ਮੌਲਵੀ ਨੂੰ ਚਾਰੇ ਖਾਨੇ ਚਿੱਤ ਕਰ ਦਿੰਦਾ ਸੀ।
ਐਸੀ ਹੀ ਇੱਕ ਬਹਿਸ ਜੁੰਮੇਰਾਤ ਨੂੰ ਮਸਜਿਦ ਦੇ ਬਾਹਰ ਹੋ ਗਈ। ਲੋਕਾਂ ਦਾ ਮਜਮਾ ਲੱਗਿਆ ਹੋਇਆ ਸੀ। ਸਭ ਮੌਲਵੀ ਦੇ ਦੁਆਲੇ ਖਲੋਤੇ ਗੱਲਾਂ ਕਰ ਰਹੇ ਹਨ। ਇੰਨੇ ਨੂੰ ਕੋਲ ਦੀ ਸ਼ਾਹਬਾਜ਼ ਸਿੰਘ ਲੰਘਿਆ ਤਾਂ ਮੌਲਵੀ ਬੋਲਿਆ, "ਮੁਹੰਮਦ ਸਾਹਿਬ ਹੀ ਇੱਕਮਾਤਰ ਸਰਵਉੱਚ ਤੇ ਆਖ਼ਰੀ ਪੈਗ਼ੰਬਰ ਹਨ, ਕਿਉਂ ਸ਼ਾਹਬਾਜ਼ ਸਿੰਘ?" ਉਸ ਦੇ ਲੰਘੇ ਜਾਂ ਉਸ ਨੇ ਲੰਘੇ ਜਾਂਦੇ ਸ਼ਾਹਬਾਜ਼ ਸਿੰਘ ਦਾ ਹੁੰਗਾਰਾ ਭਰਵਾਉਣਾ ਚਾਹਿਆ। "ਬੇਸ਼ੱਕ," ਸ਼ਾਹਬਾਜ਼ ਸਿੰਘ ਬੋਲਿਆ, "ਹਰ ਸੱਚੇ ਮੁਸਲਮਾਨ ਨੂੰ ਇਹ ਗੱਲ ਪੂਰੇ ਈਮਾਨ ਨਾਲ ਮੰਨਣੀ ਚਾਹੀਦੀ ਹੈ। ਦੀਨ ਤੋਂ ਥਿੜਕਿਆ ਮੰਨਿਆ ਜਾਵੇਗਾ ਉਹ ਮੋਮਨ, ਜੋ ਇਸ ਬਚਨ ਤੋਂ ਚਿੱਤ ਡੁਲਾਵੇ।" ਸ਼ਾਹਬਾਜ਼ ਸਿੰਘ ਨੇ ਐਸਾ ਸ਼ਾਨਦਾਰ ਜਵਾਬ ਦਿੱਤਾ, ਜਿਸ ਦੀ ਮੌਲਵੀ ਨੂੰ ਆਸ ਨਹੀਂ ਸੀ। "ਸਿਰਫ਼ ਮੁਸਲਮਾਨ ਹੀ ਕਿਉਂ? ਕੁੱਲ ਆਲਮ ਕਿਉਂ ਨਹੀਂ? ਤੂੰ ਕਿਉਂ ਨਹੀਂ?" "ਮੈਂ ਅਨੰਦਪੁਰੀ ਧੂੜਾਂ ਮੱਥੇ ਨੂੰ ਛੁਹਾ ਲਈਆਂ ਨੇ ਮੌਲਵੀ ਸਾਹਬ। ਕੇਸਗੜ੍ਹ ਸਾਹਿਬ ਦੀਆਂ ਖੰਡੇ ਬਾਟੇ ਵਾਲੀਆਂ ਪੰਜ ਘੁੱਟਾਂ ਮੇਰੇ ਅੰਦਰ ਚਲੀਆਂ ਗਈਆਂ ਨੇ। ਮੇਰੇ ਲਈ ਕਲਗੀਧਰ ਸੱਚੇ ਪਾਤਸ਼ਾਹ ਤੋਂ ਵੱਡਾ ਨਾ ਕੋਈ ਹੈ ਤੇ ਨਾ ਹੋਵੇਗਾ।" ਉਹਨਾਂ ਨੇ ਮਿੱਤਰ ਪਿਆਰਾ ਅਕਾਲ ਪੁਰਖ ਜੀ ਨੂੰ ਕਿਹਾ, ਪਰ ਮੈਨੂੰ ਮਿੱਤਰ ਪਿਆਰੇ ਉਹ ਲੱਗਦੇ ਹਨ। ਉਹਨਾਂ ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜ ਜਿਹੇ ਬੋਲ ਸਰਬ ਉੱਚ ਪਰਮਾਤਮਾ ਲਈ ਵਰਤੇ, ਪਰ ਮੇਰੇ ਲਈ ਰਾਜਨ ਕੇ ਰਾਜਾ ਵੀ ਉਹੀ ਨੇ ਤੇ ਮਹਾਰਾਜਨ ਕੇ ਮਹਾਰਾਜ ਵੀ ਉਹ। ਮੈਂ ਫਿਰ ਕਹਿਨਾਂ ਕਿ ਜਿਵੇਂ ਮੁਸਲਮਾਨ ਲਈ ਮੁਹੰਮਦ ਸਾਹਿਬ ਸਿਰਮੌਰ ਤੇ ਆਖ਼ਰੀ ਪੈਗ਼ੰਬਰ ਨੇ, ਉਵੇਂ ਹੀ ਸਿੱਖ ਲਈ ਸਰਬੰਸਦਾਨੀ ਪਿਤਾ ਉਰੇ ਪਰੇ ਤੋਂ ਹੋਰ ਕੁਝ ਨਹੀਂ। ਸਾਨੂੰ ਦੋਹਾਂ ਨੂੰ ਇੱਕ ਦੂਜੇ ਦੇ ਇਸ ਨਿਸ਼ਚੇ ਦਾ ਸਤਿਕਾਰ ਕਰਨਾ ਚਾਹੀਦਾ ਹੈ। ਸ਼ਾਹਬਾਜ਼ ਸਿੰਘ ਦਾ ਉੱਤਰ ਲਾਜਵਾਬ ਕਰਨ ਵਾਲਾ ਸੀ, ਪਰ ਹੰਕਾਰ ਦਾ ਭਰਿਆ ਮੌਲਵੀ ਫੇਰ ਵੀ ਬੋਲਿਆ, "ਜੇ ਸਰਵ ਉੱਚ ਤੇ ਆਖ਼ਰੀ ਪੈਗ਼ੰਬਰ ਧਰਤੀ ਉੱਤੇ ਆ ਚੁੱਕੇ ਸਨ ਤਾਂ ਫਿਰ ਤੁਹਾਡੇ ਗੁਰੂਆਂ ਦੀ ਕੀ ਲੋੜ ਸੀ?" "ਇਸ ਦਾ ਜਵਾਬ ਤੁਸੀਂ ਆਪਣੇ ਧਾਰਮਿਕ ਗ੍ਰੰਥਾਂ ਤੋਂ ਪੁੱਛਿਓ, ਉਹਨਾਂ ਵਿੱਚ ਜ਼ਰੂਰ ਉੱਤਰ ਹੋਏਗਾ, ਪਰ ਕਿਸੇ ਤੁਅੱਸਬ ਕਰਕੇ ਕਈ ਵਾਰ ਸਾਡੇ ਨਜ਼ਰੀਂ ਨਹੀਂ ਪੈਂਦਾ। ਝਰਨਿਆਂ ਵਿੱਚੋਂ ਪਾਣੀ ਲਗਾਤਾਰ ਵਗਦਾ ਰਹਿੰਦਾ ਹੈ ਮੌਲਵੀ ਸਾਹਬ, ਤੇ ਲੋਕਾਂ ਦੀ ਤੇਹ ਮਿਟਾਉਂਦਾ ਰਹਿੰਦਾ ਹੈ। ਝਰਨੇ ਵਿੱਚ ਪਏ ਪੱਥਰ ਆ ਕੇ ਆ ਰਹੇ ਹੋਰ ਪਾਣੀ ਨੂੰ ਇਹ ਨਹੀਂ ਕਹਿੰਦੇ ਕਿ ਪਾਣੀ ਤਾਂ ਪਹਿਲਾਂ ਹੀ ਇੱਥੋਂ ਲੰਘ ਰਿਹਾ ਹੈ, ਤੇ ਨਾ ਹੀ ਝਰਨੇ ਕੋਲ ਆਏ ਕਿਸੇ ਤਿਹਾਏ ਨੂੰ ਝਰਨਾ ਕਹਿੰਦਾ ਹੈ ਕਿ ਸੈਂਕੜੇ ਕੋਹਾਂ ਦੂਰ ਹੋਰ ਝਰਨਾ ਵਗਦਾ ਹੈ, ਉੱਥੋਂ ਪਾਣੀ ਪੀ ਲੈ। ਮੌਲਵੀ ਹੁਣ ਨਿਰਉੱਤਰ ਸੀ। ਪਰ ਉਹ ਇਹਨਾਂ ਬਾਲਕਾਂ ਦਾ ਉਸਤਾਦ ਸੀ, ਚੁੱਪ ਕਿਵੇਂ ਰਹਿੰਦਾ? ਪਰ ਜੇ ਕੋਈ ਤਿਹਾਇਆ ਪਹਿਲਾਂ ਵਗ ਵਗ ਰਹੇ ਝਰਨੇ ਕੋਲ ਖਲੋਤਾ ਹੋਏ ਤਾਂ ਉਸ ਨੂੰ ਹੋਰ ਨਵਾਂ ਝਰਨਾ ਲੱਭਣ ਦੀ ਲੋੜ ਕੀ ਹੈ? ਇਹ ਤਾਂ ਆਪਣੀ ਆਪਣੀ ਤੇਹ ਦੀ ਗੱਲ ਹੈ ਮੌਲਵੀ ਸਾਹਬ। ਝਰਨਾ ਜਾਂ ਉਸ ਦੇ ਪੱਥਰ ਵੀ ਕਿਸੇ ਨਾਲ ਧੱਕਾ ਕਿਉਂ ਕਰਨ ਕਿ ਇੱਥੋਂ ਹੀ ਪਾਣੀ ਪੀ? ਤੁਹਾਨੂੰ ਉਹ ਬੋਲ ਯਾਦ ਨੇ ਜੋ ਅੱਲ੍ਹਾ ਪਾਕ ਨੇ ਮੁਹੰਮਦ ਸਾਹਿਬ ਨੂੰ ਉਦੋਂ ਕਹੇ ਸਨ ਜਦੋਂ ਉਹਨਾਂ ਆਖ਼ਰੀ ਸਮੇਂ ਇੰਤਜ਼ਾਰ ਵਿੱਚ ਮੰਜੇ ਉੱਤੇ ਪਏ ਚਾਚੇ ਅਬੂ ਤਾਲਿਬ ਨੂੰ ਦੀਨ ਕਬੂਲ ਕਰਨ ਲਈ ਕਿਹਾ ਸੀ?
ਕਿ ਤੁਸੀਂ ਜਿਹਨੂੰ ਚਾਹੇ ਚਾਹੋ ਦੀਨ ਦੇ ਰਾਹ ਨਹੀਂ ਲਿਆ ਸਕਦੇ, ਸਗੋਂ ਮੈਂ ਜਿਸ ਨੂੰ ਚਾਹੁੰਦਾ ਹਾਂ ਮਾਰਗ ਦਰਸ਼ਨ ਬਖ਼ਸ਼ ਦਿੰਦਾ ਹਾਂ। ਹੁਣ ਤਾਂ ਗੱਲ ਮੌਲਵੀ ਦੇ ਵੱਸੋਂ ਬਾਹਰ ਹੋ ਗਈ ਸੀ। ਉਸ ਨੇ ਗੁੱਸੇ ਨਾਲ ਭਰਿਆ ਪੀਤਾ ਨਵਾਬ ਕੋਲ ਜਾ ਹਾਜ਼ਰ ਹੋਇਆ ਤੇ ਸ਼ਾਹਬਾਜ਼ ਸਿੰਘ ਦੀ ਸ਼ਿਕਾਇਤ ਕਰਦਾ ਬੋਲਿਆ, "ਜੇ ਤੁਸੀਂ ਛੇਤੀ ਨਾਲ ਉਸ ਬਾਲਕ ਨੂੰ ਨੱਥ ਨਾ ਪਾਈ ਤਾਂ ਮੇਰਾ ਕਿਹਾ ਯਾਦ ਰੱਖਿਓ, ਉਸ ਦੀਆਂ ਗੱਲਾਂ ਹੋਰ ਬਾਲਕਾਂ ਨੂੰ ਵੀ ਡੁਲਾ ਦੇਣਗੀਆਂ।" ਨਵਾਬ ਨੂੰ ਤਾਂ ਸਗੋਂ ਬਹਾਨਾ ਚਾਹੀਦਾ ਸੀ। ਉਸ ਨੇ ਫ਼ੌਰਨ ਸੁਬੇਗ ਸਿੰਘ ਤੇ ਸ਼ਾਹਬਾਜ਼ ਸਿੰਘ ਨੂੰ ਕੈਦ ਕਰ ਲਿਆ। ਦੋਵੇਂ ਪਿਓ-ਪੁੱਤਰ ਬੇੜੀਆਂ ਵਿੱਚ ਜਕੜੇ ਹੋਏ ਨਵਾਬ ਅੱਗੇ ਖਲੋਤੇ ਸਨ ਕਿ ਕਾਜ਼ੀ ਬੋਲਿਆ, "ਤੇਰੇ ਪੁੱਤਰ ਦੀ ਗ਼ਲਤੀ ਦੀ ਇੱਕੋ ਮਾਫ਼ੀ ਹੈ ਸੁਬੇਗ ਸਿੰਘ, ਕਿ ਤੁਸੀਂ ਪਿਓ-ਪੁੱਤਰ ਦੀਨ ਕਬੂਲ ਲਓ ਕਰੋ। ਆਪਣੇ ਪੁੱਤਰ ਨੂੰ ਕਹਿ ਕਿ ਮੌਲਵੀ ਸਾਹਿਬ ਤੋਂ ਮਾਫ਼ੀ ਮੰਗੇ, ਮੁਸਲਮਾਨ ਹੋਣਾ ਕਬੂਲ ਕਰੇ ਤੇ ਪੈਗੰਬਰ ਸਾਹਿਬ ਨੂੰ ਸਰਵਉੱਚ ਤੇ ਆਖ਼ਰੀ ਪੈਗੰਬਰ ਮੰਨੇ। ਤਰਸ ਆਉਂਦਾ ਹੈ ਮੈਨੂੰ ਤੁਹਾਡੇ ਜਿਹੇ ਮੁਸਲਮਾਨ ਅਖਵਾਉਣ ਵਾਲਿਆਂ ਉੱਤੇ। ਤੁਹਾਨੂੰ ਇਹ ਕਿਉਂ ਜਾਪਦਾ ਹੈ ਕਿ ਪੈਗੰਬਰ ਸ਼ਾਹਬਾਜ਼ ਸਿੰਘ ਜਾਂ ਕਿਸੇ ਹੋਰ ਗ਼ੈਰ ਮੁਸਲਮਾਨ ਮੁਸਲਮਾਨ ਦੇ ਕਿਹਾਂ ਹੀ ਵੱਡਾ ਹੋਏਗਾ? ਕੀ ਹੁਣ ਉਸ ਦੀ ਵਡਿਆਈ ਘੱਟ ਹੈ? ਰਹੀ ਗੱਲ ਮਾਫ਼ੀ ਦੀ, ਆਪਣੇ ਵਿਸ਼ਵਾਸ ਉੱਤੇ ਦ੍ਰਿੜ੍ਹਤਾ ਨਾਲ ਪਹਿਰਾ ਦੇਣ ਲਈ ਦੇਣ ਦੀਆਂ ਸਾਖੀਆਂ ਮੈਂ ਹੀ ਸ਼ਾਹਬਾਜ਼ ਸਿੰਘ ਨੂੰ ਸੁਣਾਈਆਂ ਹਨ ਤੇ ਹੁਣ ਮੈਂ ਹੀ ਉਸ ਨੂੰ ਨਿਸ਼ਚੇ ਤੋਂ ਡੋਲ ਜਾਣ ਲਈ ਕਿਵੇਂ ਕਹਾਂ?" ਸ਼ਾਹਬਾਜ਼ ਸਿੰਘ ਆਪਣੇ ਪਿਤਾ ਦਾ ਉੱਤਰ ਸੁਣ ਕੇ ਮੁਸਕਰਾਇਆ। "ਤਾਂ ਫੇਰ ਚਰਖੜੀਆਂ ਦੇ ਝੂਟਿਆਂ ਲਈ ਤਿਆਰ ਹੋ ਜਾਓ। ਧਰਮ ਖਾਤਰ ਚਰਖੜੀਆਂ ਮਿਲਣ ਮਿਲਣ ਸਾਡੇ ਧੰਨ ਭਾਗ। ਮੌਤ ਦਾ ਡਰ ਦੇ ਕੇ ਸਾਨੂੰ ਇਸਲਾਮ ਵਿੱਚ ਲਿਆਉਣਾ ਚਾਹੁੰਦੇ ਹੋ ਕਿ ਮੁਸਲਮਾਨ ਨੂੰ ਮੌਤ ਨਹੀਂ ਆਉਂਦੀ?" ਦੋਵੇਂ ਪਿਤਾ-ਪੁੱਤਰ ਵਾਰ-ਵਾਰ ਬੋਲੇ। ਦੋਹਾਂ ਨੂੰ ਚਰਖੜੀ ਕੋਲ ਲਿਆਂਦਾ ਗਿਆ। ਨਮਨ ਕਰ ਪੁੱਤਰ ਇਸ ਚਰਖੜੀ ਨੂੰ, ਇਹ ਸਾਡਾ ਇਮਤਿਹਾਨ ਲਏਗੀ। ਇਹੀ ਤੈਅ ਕਰੇਗੀ ਕਿ ਜਿਸ ਸਕੂਲ ਵਿੱਚ ਅਸੀਂ ਦਾਖ਼ਲਾ ਲਿਆ, ਪੜ੍ਹਾਈ ਕੀਤੀ, ਉਸ ਦੀ ਪ੍ਰੀਖਿਆ ਪਾਸ ਕਰਦੇ ਹਾਂ ਜਾਂ ਨਹੀਂ। ਅੱਜ ਤੱਕ ਜੋ ਵੀ ਸਿੱਖ ਸੂਰਮਾ ਇਹਦੇ ਉੱਤੇ ਚਾੜ੍ਹਿਆ ਗਿਆ, ਉਹ ਸੁਆਸਾਂ ਸੰਗ ਸਿੱਖੀ ਨਿਭਾ ਗਿਆ। ਨਮਨ ਕਰ ਪੁੱਤਰ, ਪਤਾ ਨਹੀਂ ਕਿੰਨੀਆਂ ਗੁਰਸਿੱਖ ਰੂਹਾਂ ਦੀਆਂ ਦੇਹਾਂ ਇਹਨਾਂ ਚਰਖੜੀਆਂ ਨੇ ਛੋਹੀਆਂ ਹਨ। ਜੱਲਾਦਾਂ ਨੇ ਪਹਿਲਾਂ Bhai ਸੁਬੇਗ ਸਿੰਘ ਨੂੰ ਚਰਖੜੀ 'ਤੇ ਚਾੜ੍ਹਿਆ। ਨਵਾਬ ਨੂੰ ਚਰਖੜੀ ਦੇ ਤਿੱਖੇ ਦੰਦਿਆਂ ਦਾ ਹੰਕਾਰ ਹੈ ਤੇ Bhai ਸੁਬੇਗ ਸਿੰਘ ਨੂੰ ਆਪਣੇ ਸਿਦਕ ਦਾ ਮਾਣ ਹੈ। ਚਰਖੜੀ ਘੁਮਾਈ ਗਈ। ਸਿੰਘ ਨੇ ਅਕਾਲ ਅਕਾਲ ਦਾ ਜਾਪ ਸ਼ੁਰੂ ਕੀਤਾ। ਸਿੰਘ ਦੀ ਇਹ ਦ੍ਰਿੜ੍ਹਤਾ ਨਵਾਬ ਨੂੰ ਹੋਰ ਗੁੱਸਾ ਦਿਵਾ ਰਹੀ ਸੀ। "ਤੇਜ਼ ਕਰੋ ਚਰਖੜੀ ਤੇ ਬੰਦ ਕਰਵਾਓ ਇਸ ਦੀ ਬਕਵਾਸ," ਨਵਾਬ ਗੁੱਸੇ ਵਿੱਚ ਚੀਕਿਆ। ਚਰਖੜੀ ਤੇਜ਼ ਹੋਈ ਤੇ ਸਿੰਘ ਦੀ ਅਕਾਲ ਅਕਾਲ ਦੀ ਧੁਨੀ ਵੀ ਹੋਰ ਤੇਜ਼ ਹੋ ਗਈ। ਦੰਦਿਆਂ ਨੇ ਸਿੰਘ ਦਾ ਸਰੀਰ ਥਾਂ-ਥਾਂ ਤੋਂ ਪਾੜ ਦਿੱਤਾ ਤੇ ਵਗਦੀਆਂ ਲਹੂ ਦੀਆਂ ਧਾਰਾਂ ਵਿੱਚੋਂ guru guru ਦੀ ਆਵਾਜ਼ ਆਉਣ ਲੱਗੀ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ Bhai ਮਤੀ ਦਾਸ, Bhai ਮਨੀ ਸਿੰਘ, Bhai ਤਾਰੂ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਸ਼ਾਹਬਾਜ਼ ਸਿੰਘ ਨੇ ਜੈਕਾਰਾ ਛੱਡਿਆ।
ਹੇਠਾਂ ਲਾਹੋ ਇਹਨੂੰ ਤੇ ਇਸ ਜ਼ਿਆਦਾ ਗਰਜ ਰਹੇ ਨੂੰ ਉੱਤੇ ਚਾੜ੍ਹੋ। ਪਤਾ ਤਾਂ ਲੱਗੇ ਕਿ ਇਸ ਦੀ ਗਰਜ ਚਰਖੜੀ ਉੱਤੇ ਵੀ ਕਾਇਮ ਰਹਿੰਦੀ ਹੈ ਕਿ ਨਹੀਂ। ਮੇਰੇ ਧੰਨ ਭਾਗ! ਸੁਣਦਿਆਂ ਹੀ ਸ਼ਾਹਬਾਜ਼ ਸਿੰਘ ਬੋਲਿਆ। ਜੱਲਾਦਾਂ ਨੇ Bhai ਸੁਬੇਗ ਸਿੰਘ ਨੂੰ ਚਰਖੜੀ ਤੋਂ ਲਾਹਿਆ ਤੇ ਪਾਸੇ ਕਰਕੇ ਬਿਠਾਉਣ ਲੱਗੇ। "ਇੱਥੇ ਹੀ ਬਿਠਾਉਣ ਬਿਠਾਓ ਇਸ ਨੂੰ ਚਰਖੜੀ ਦੇ ਸਾਹਮਣੇ, ਤਾਂ ਕਿ ਇਹ ਵੀ ਆਪਣੇ ਬਾਲ ਪੁੱਤਰ ਦੀਆਂ ਟੁੱਟਦੀਆਂ ਹੱਡੀਆਂ ਦੀ ਆਵਾਜ਼ ਸੁਣ ਸਕੇ," ਲਖਪਤ ਰਾਏ ਬੋਲਿਆ। ਸ਼ਾਹਬਾਜ਼ ਸਿੰਘ ਨੂੰ ਚਰਖੜੀ ਉੱਤੇ ਬੰਨ੍ਹਿਆ ਗਿਆ। ਨਵਾਬ ਤੇ ਕਾਜ਼ੀ ਇਹ ਸੋਚ ਕੇ ਉਸ ਕੋਲ ਆਏ ਕਿ ਸ਼ਾਇਦ ਹੁਣ ਕੋਈ ਡਰ ਬਾਲ ਦੇ ਮਨ ਵਿੱਚ ਪੈਦਾ ਹੋਇਆ ਹੋਵੇ। "ਦੇਖ ਸ਼ਾਹਬਾਜ਼ ਸਿੰਘ, ਤੂੰ ਨੌਜਵਾਨ ਹੈਂ। ਤੇਰਾ ਪਿਓ ਤਾਂ ਆਪਣੀ ਸਾਰੀ ਹੰਢਾ ਚੁੱਕਾ ਹੈ, ਪਰ ਤੂੰ ਅਜੇ ਦੇਖਿਆ ਹੀ ਕੀ ਹੈ? ਉਸ ਰੌਸ਼ਨ ਭਵਿੱਖ ਵੱਲ ਦੇਖ, ਜੋ ਤੇਰੀ ਉਡੀਕ ਕਰ ਰਿਹਾ ਹੈ। ਜੇ ਤੂੰ ਸਾਡੀ ਗੱਲ ਮੰਨ ਲਏਂ ਤਾਂ ਜਿੰਨਾ ਚਿਰ ਮੁਗ਼ਲਾਂ ਦਾ ਰਾਜ ਰਹੇਗਾ, ਤੂੰ ਜਗੀਰਾਂ ਦੀ ਸਰਦਾਰੀ ਮਾਣੇਂਗਾ ਤੇ ਨਾਲੇ ਇਹ ਰਾਜ ਤਾਂ ਕਿਆਮਤ ਤੀਕ ਰਹਿਣਾ ਹੈ। ਤੇ ਕਿੰਨਾ ਕੁ ਚਿਰ ਰਹੇਗਾ ਤੁਹਾਡਾ ਜ਼ੁਲਮੀ ਰਾਜ? ਕੀ ਤੁਹਾਨੂੰ ਸਿੰਘਾਂ ਦੇ ਘੋੜਿਆਂ ਦੀਆਂ ਟਾਪਾਂ ਦੀ ਆਵਾਜ਼ ਸੁਣਾਈ ਨਹੀਂ ਦੇ ਰਹੀ? ਕੀ ਅੰਮ੍ਰਿਤਸਰ ਸਾਹਿਬ ਤੋਂ ਗੂੰਜਦੇ ਜੈਕਾਰੇ ਨਾਲ ਤੁਹਾਡੇ ਮਹਿਲਾਂ ਦੇ ਕਿੰਗਰੇ ਨਹੀਂ ਕੰਬ ਰਹੇ? ਸੱਚ-ਸੱਚ ਦੱਸੋ ਨਵਾਬ ਸਾਹਿਬ, ਕੀ ਅਨੰਦਪੁਰ ਦੇ ਅੰਬਰਾਂ ਵਿੱਚ ਉੱਡਦੇ ਬਾਜ਼ ਤੁਹਾਨੂੰ ਸੁਪਨੇ ਵਿੱਚ ਡਰਾਉਂਦੇ ਨਹੀਂ?" ਨਵਾਬ ਅਜੇ ਬੋਲ ਹੀ ਰਿਹਾ ਸੀ ਕਿ ਸ਼ਾਹਬਾਜ਼ ਸਿੰਘ ਹੱਸਦਿਆਂ ਜਵਾਬ ਦਿੱਤਾ। "ਬੰਦ ਕਰਵਾਓ ਇਸ ਦੀ ਬਕਵਾਸ!" ਨਵਾਬ ਚੀਕਿਆ ਤੇ ਜੱਲਾਦਾਂ ਨੇ ਚਰਖੜੀ ਨੂੰ ਗੇੜ ਦਿੱਤਾ। ਲਹੂ ਦੇ ਪਰਨਾਲੇ ਸ਼ਾਹਬਾਜ਼ ਸਿੰਘ ਦੇ ਸਰੀਰ ਵਿੱਚੋਂ ਵਗਣ ਲੱਗੇ। ਜਦ ਟੁੱਟਦੀਆਂ ਹੱਡੀਆਂ ਦੀ ਆਵਾਜ਼ Bhai ਸੁਬੇਗ ਸਿੰਘ ਦੇ ਕੰਨਾਂ ਵਿੱਚ ਪਈ ਤਾਂ ਉਹ ਹੱਥ ਜੋੜਦਿਆਂ ਬੋਲੇ, "ਧੰਨ ਹੈ ਤੂੰ ਪੁੱਤਰ, ਧੰਨ ਤੇਰਾ ਜਨਮ, ਧੰਨ ਮਾਤਾ ਸਾਹਿਬ ਦੇਵਾਂ ਜੀ, ਧੰਨ ਕਲਗੀਧਰ ਪਿਤਾ ਜੀ।" ਨਵਾਬ ਨੂੰ ਜਾਪਿਆ ਕਿ ਪੀੜ ਨਾ ਸਹਾਰਦਾ ਹੋਇਆ ਸ਼ਾਹਬਾਜ਼ ਸਿੰਘ ਬੇਹੋਸ਼ ਹੋ ਰਿਹਾ ਹੈ। ਉਸ ਨੇ ਚਰਖੜੀ ਰੁਕਵਾਈ ਤੇ ਸ਼ਾਹਬਾਜ਼ ਕੋਲ ਜਾ ਕੇ ਫਿਰ ਬੋਲਿਆ, "ਕੀ ਦੇਵੇਗਾ ਐਸਾ ਧਰਮ ਤੈਨੂੰ, ਜਿਸ ਬਦਲੇ ਚਰਖੜੀਆਂ ਮਿਲਣ? ਸਾਡੇ ਵੱਲ ਆ, ਦੇਖੀਂ ਕਿਵੇਂ ਜਗੀਰਾਂ ਦੇ ਸੁੱਖ ਪਾਵੇਂਗਾ। ਮਹਿਲਾਂ ਦਾ ਮਾਲਕ ਬਣੇਂਗਾ ਤੇ ਵੱਡੇ ਅਹੁਦੇ ਬਖ਼ਸ਼ੇ ਜਾਣਗੇ। ਅਨੰਦਪੁਰੀ ਧੂੜਾਂ ਅੱਗੇ ਦੁਨੀਆਂ ਦੇ ਵੱਡੇ ਤੋਂ ਵੱਡੇ ਅਹੁਦਿਆਂ ਦੀ ਔਕਾਤ ਕਿਣਕਾ ਮਾਤਰ ਵੀ ਨਹੀਂ। ਖਾਲਸੇ ਦੇ ਚਰਨ ਪਰਸਣ ਤੋਂ ਵੱਡਾ ਹੋਰ ਸੁੱਖ ਕੀ ਹੋਵੇਗਾ ਧਰਤੀ ਉੱਤੇ?" ਸ਼ਾਹਬਾਜ਼ ਸਿੰਘ ਨੇ ਮੁਸਕਰਾਉਂਦਿਆਂ ਵਾਕ ਪੂਰਾ ਕੀਤਾ। ਚੂਰ-ਚੂਰ ਹੋ ਚੁੱਕੀਆਂ ਹੱਡੀਆਂ ਤੇ ਵਹਿੰਦਾ ਲਹੂ ਉਸ ਅੰਦਰਲੀ ਚੜ੍ਹਦੀ ਕਲਾ ਨੂੰ ਛੂਹ ਵੀ ਨਹੀਂ ਸਕਿਆ। ਨਵਾਬ ਖਿੱਝ ਕੇ ਪਿੱਛੇ ਹੋਇਆ। ਚਰਖੜੀ ਫੇਰ ਘੁਮਾਈ ਗਈ। ਲਹੂ ਫੇਰ ਵਗਿਆ, ਹੱਡੀਆਂ ਫੇਰ ਟੁੱਟੀਆਂ, ਪਰ ਸਿੱਖ ਦਾ ਸਿਦਕ ਰਤਾ ਵੀ ਨਹੀਂ ਤਿੜਕਿਆ। "ਧੰਨਤਾ ਯੋਗ ਹੈ ਉਹ ਪੁਰਸ਼ ਸ਼ਾਹਬਾਜ਼ ਸਿੰਘ, ਜੋ ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾ ਜਾਵੇ," Bhai ਸੁਬੇਗ ਸਿੰਘ ਬੋਲੇ। "ਕਿਉਂ ਵੈਰੀ ਬਣ ਰਿਹਾ ਹੈਂ ਆਪਣੀ ਔਲਾਦ ਦਾ? ਕੈਸਾ ਪਿਤਾ ਹੈ ਤੂੰ? ਅਜੇ ਵੀ ਵੇਲਾ ਹੈ, ਬਚਾ ਲੈ ਆਪਣੇ ਪੁੱਤਰ ਨੂੰ।" ਲੱਖੂ ਖੱਤਰੀ ਨੂੰ Bhai ਸੁਬੇਗ ਸਿੰਘ ਦੇ ਬੋਲਾਂ ਉੱਤੇ ਗੁੱਸਾ ਆ ਰਿਹਾ ਸੀ।
ਸਰੀਰ ਰੱਖਿਆਂ ਕੀ ਲਾਭ, ਜੇ ਧਰਮ ਹੀ ਜਾਂਦਾ ਰਿਹਾ। ਧਰਮ ਤੋਂ ਥਿੜਕਿਆ ਮਨੁੱਖ ਧੜਕਦੇ ਦਿਲ ਨਾਲ ਵੀ ਮੁਰਦਾ ਹੀ ਹੈ ਲਖਪਤ ਰਾਏ, ਹੁਣ ਇਹ ਗੱਲ ਤੇਰੇ ਜਿਹੇ ਬੇਦੀਨੇ ਨੂੰ ਕਿੱਥੋਂ ਸਮਝ ਆਵੇ? ਕਿਸੇ ਸਿੱਖ ਨੂੰ ਤੋਪ ਅੱਗੇ ਖੜ੍ਹਾ ਕਰਕੇ ਵੀ ਤੁਸੀਂ ਉਸ ਨੂੰ ਸਰੀਰ ਤੇ ਧਰਮ ਵਿੱਚੋਂ ਚੁਣਨ ਲਈ ਕਹੋਗੇ ਤਾਂ ਉਹ ਬੇਝਿਜਕ ਧਰਮ ਹੀ ਚੁਣੇਗਾ। ਤੁਸੀਂ ਸਰੀਰ ਰੱਖ ਲਓ, ਅਸੀਂ ਧਰਮ ਰੱਖ ਲੈਂਦੇ ਹਾਂ। ਚੋਣ ਤਾਂ ਸੌਖੀ ਹੀ ਹੈ। ਤੈਨੂੰ ਰਤਾ ਰੰਜ ਨਹੀਂ ਕਿ ਤੇਰੀ ਅੰਸ-ਬੰਸ ਨਹੀਂ ਰਹਿਣੀ, ਕੁੱਲ ਨਾਸ ਹੋ ਜਾਏਗੀ। ਪੰਥ ਉੱਤੋਂ ਸੱਚੇ ਪਾਤਸ਼ਾਹ ਨੇ ਆਪਣੇ ਚਾਰ ਪੁੱਤਰ ਵਾਰ ਦਿੱਤੇ ਤੇ ਮੈਂ ਪੰਥ ਤੇ ਪੰਥ ਤੇ ਪੁੱਤਰ ਵਿੱਚੋਂ ਪੁੱਤਰ ਕਿਵੇਂ ਚੁਣ ਲਵਾਂ? ਪੁੱਤਰ ਬਚਾ ਲੈਣ ਦਾ ਕੀ ਲਾਭ ਜੇ ਮੇਰੀ ਪੰਥ ਵੱਲ ਹੀ ਪਿੱਠ ਹੋ ਗਈ? ਨਾਲੇ ਤੁਹਾਨੂੰ ਇਹ ਕਿਉਂ ਲੱਗਦਾ ਹੈ ਕਿ ਮੈਂ ਪੁੱਤਰ ਗਵਾ ਰਿਹਾ ਹਾਂ? ਇਹਨੂੰ ਇਹਨਾਂ ਨੂੰ ਇੱਕ ਦੂਜੇ ਤੋਂ ਵੱਖ ਕਰੋ। ਇਸ ਤਰ੍ਹਾਂ ਇੱਕ ਦੂਜੇ ਦੀ ਦ੍ਰਿੜਤਾ ਦੇਖ ਕੇ ਇਹਨਾਂ ਨਹੀਂ ਮੰਨਣਾ। ਨਵਾਬ ਨੇ ਕਾਜ਼ੀ ਨੂੰ ਹੌਲੀ ਜਿਹੇ ਬੋਲ ਕੇ ਕਿਹਾ ਤੇ ਦੋਹਾਂ ਪਿਤਾ ਪੁੱਤਰ ਨੂੰ ਵੱਖ-ਵੱਖ ਕੋਠੜੀਆਂ ਵਿੱਚ ਬੰਦ ਕਰ ਦਿੱਤਾ ਗਿਆ। ਹੁਣ ਮੁਗਲਾਂ ਨੇ ਸ਼ਾਹਬਾਜ਼ ਸਿੰਘ ਨੂੰ ਹੋਰ ਤਸੀਹੇ ਦੇਣੇ ਸ਼ੁਰੂ ਕੀਤੇ। ਨਵਾਬ ਦਾ ਕਹਿਣਾ ਸੀ, ਕਿਸੇ ਵੀ ਤਰ੍ਹਾਂ ਸ਼ਾਹਬਾਜ਼ ਨੂੰ ਪੀੜ ਨਾਲ ਕੁਰਲਾਉਣ ਉੱਤੇ ਮਜਬੂਰ ਕਰੋ। ਕੋਈ ਵੀ ਤਸੀਹਾ, ਕੋਈ ਵੀ ਹਥਿਆਰ ਵਰਤੋ, ਬਸ ਇਸ ਦੀਆਂ ਚੀਕਾਂ ਇਸ ਦੇ ਪਿਤਾ ਤੱਕ ਪਹੁੰਚਣੀਆਂ ਚਾਹੀਦੀਆਂ ਹਨ। ਜੱਲਾਦਾਂ ਨੇ ਡਾਂਗਾਂ ਨਾਲ ਸ਼ਾਹਬਾਜ਼ ਸਿੰਘ ਦਾ ਮੂੰਹ ਕੁੱਟਣਾ ਸ਼ੁਰੂ ਕੀਤਾ। ਦੋਹੇਂ ਲੱਤਾਂ ਉਲਟ ਦਿਸ਼ਾਵਾਂ ਵੱਲ ਖਿੱਚੀਆਂ, ਮੋਢੇ ਭੰਨ ਦਿੱਤੇ, ਕੂਹਣੀਆਂ ਤੋੜ ਦਿੱਤੀਆਂ, ਜਮੂਰਾਂ ਨਾਲ ਮਾਸ ਨੋਚਿਆ ਗਿਆ। ਨੱਕ, ਕੰਨ, ਬੁੱਲ੍ਹ ਸਭ ਕੁਝ ਹਥੌੜਿਆਂ ਨਾਲ ਮੂੰਹ ਵਿੱਚੋਂ ਦੰਦ ਵੀ ਉਖੇੜ ਦਿੱਤੇ ਗਏ। ਪਰ ਸ਼ਾਹਬਾਜ਼ ਸਿੰਘ ਦੇ ਮੂੰਹੋਂ ਦੁੱਖ ਦਾ ਇੱਕ ਸ਼ਬਦ ਨਾ ਨਿਕਲਿਆ। ਹੁਣ ਤਾਂ ਬਸ ਇੱਕੋ ਤਰੀਕਾ ਬਚਿਆ ਹੈ, ਇੱਕ ਜੱਲਾਦ ਬੋਲਿਆ। ਕੀ? ਦੂਜੇ ਨੇ ਪੁੱਛਿਆ। ਕਿਉਂ ਨਾ ਇਸ ਦੀ ਖੱਲ ਲਾਹ ਦਈਏ? ਜੱਲਾਦਾਂ ਨੂੰ ਆਪਣੇ ਬਾਕੀ ਸਾਰੇ ਕੀਤੇ ਯਤਨ ਅਜਾਈਂ ਜਾਪ ਰਹੇ ਸਨ। ਇਸ ਨੂੰ ਫੇਰ ਚਰਖੜੀ ਉੱਤੇ ਚਾੜ੍ਹੋ, ਨਵਾਬ ਨੇ ਜੱਲਾਦਾਂ ਨੂੰ ਹੁਕਮ ਕੀਤਾ। ਚਰਖੜੀ ਦੇ ਦੋ ਗੇੜਿਆਂ ਮਗਰੋਂ ਸ਼ਾਹਬਾਜ਼ ਸਿੰਘ ਬੇਹੋਸ਼ ਹੋ ਗਿਆ। ਜਦ ਉਸ ਦੇ ਮੂੰਹੋਂ ਵਾਹਿਗੁਰੂ, ਵਾਹਿਗੁਰੂ ਦੀ ਧੁਨੀ ਬੰਦ ਹੋਈ ਤਾਂ ਮੁਗਲਾਂ ਨੇ ਜਾਣਿਆ ਕਿ ਕਿਤੇ ਬਾਲ ਚੜ੍ਹਾਈ ਕਰ ਗਿਆ ਹੈ। ਇਹ ਤਾਂ ਚੁੱਪ ਹੋ ਗਿਆ ਹਜ਼ੂਰ। ਤੇਰਾ ਪੁੱਤਰ ਜਾ ਰਿਹਾ ਹੈ ਸੁਬੇਗ ਸਿੰਘ, ਜਾਂਦੇ ਨੂੰ ਜੇ ਕੁਝ ਕਹਿਣਾ ਹੈ ਤਾਂ ਵੇਲਾ ਹੈ, ਲਖਪਤ ਰਾਏ ਭਾਈ ਸੁਬੇਗ ਸਿੰਘ ਦੀ ਕੋਠੜੀ ਵੱਲ ਦੇਖਦਾ ਹੋਇਆ ਬੋਲਿਆ। ਧੰਨ ਸੱਚੇ ਪਾਤਸ਼ਾਹ, ਬੱਚੇ ਦੀ ਸਿੱਖੀ ਸਵਾਸਾਂ ਸੰਗ ਨਿਭ ਗਈ। ਪਰ ਜਦ ਇੱਕ ਜੱਲਾਦ ਕੋਲ ਆਇਆ ਤਾਂ ਉਸ ਨੇ ਦੇਖਿਆ ਕਿ ਸ਼ਾਹਬਾਜ਼ ਦੇ ਸਾਹ ਚੱਲ ਰਹੇ ਹਨ। ਇਸ ਵਿੱਚ ਤਾਂ ਅਜੇ ਜਾਨ ਬਾਕੀ ਹੈ ਨਵਾਬ ਸਾਹਿਬ, ਹੇਠਾਂ ਲਾਹੋ ਇਸ ਨੂੰ। ਬੇਸੁੱਧ ਬਾਲ ਨੂੰ ਜੱਲਾਦ ਜਦ ਚਰਖੜੀ ਤੋਂ ਖੋਲ੍ਹ ਕੇ ਚੁੱਕਣ ਲੱਗੇ ਤਾਂ ਚਲਾਕ ਕਾਜ਼ੀ ਕੋਲ ਆ ਕੇ ਬੋਲਿਆ, ਹੁਣ ਤੇਰਾ ਆਖ਼ਰੀ ਸਮਾਂ ਹੈ ਸ਼ਾਹਬਾਜ਼, ਮੌਤ ਆਸਾਨ ਹੋਵੇਗੀ ਜੇ ਸਾਡੀ ਮੰਨ ਲਵੇਂ ਕਿ ਦੀਨ ਕਬੂਲ ਕਰਦਾ ਹੈਂ?
ਜਦ ਜੱਲਾਦਾਂ ਨੇ ਸ਼ਾਹਬਾਜ਼ ਸਿੰਘ ਨੂੰ ਚਰਖੜੀ ਤੋਂ ਲਾਹਿਆ ਤਾਂ ਉਸ ਦਾ ਸਿਰ ਬੇਸੁਰਤੀ ਵਿੱਚ ਹੇਠਾਂ ਢਲਕ ਗਿਆ, ਜਿਵੇਂ ਕੋਈ ਸਿਰ ਨਾਲ ਹਾਂ ਦਾ ਇਸ਼ਾਰਾ ਕਰਦਾ ਹੈ। ਇਸ ਦੇਖਦਿਆਂ ਹੀ ਕਾਜ਼ੀ ਨੇ ਸ਼ੋਰ ਮਚਾ ਦਿੱਤਾ, "ਵਧਾਈਆਂ ਖਾਨ ਸਾਹਬ, ਸ਼ਾਹਬਾਜ਼ ਨੇ ਦੀਨ ਕਬੂਲ ਕਰ ਲਿਆ ਹੈ।" ਨਾਲ ਹੀ ਹੋਰ ਮੁਗ਼ਲਾਂ ਨੇ ਵੀ ਰੌਲਾ ਪਾ ਦਿੱਤਾ, "ਤੇਰੇ ਪੁੱਤਰ ਨੇ ਦੀਨ ਕਬੂਲ ਕਰ ਲਿਆ ਹੈ ਸੁਬੇਗ ਸਿੰਘ।" ਲੱਖੂ ਖੱਤਰੀ ਭਾਈ ਸੁਬੇਗ ਸਿੰਘ ਵੱਲ ਦੇਖਦਾ ਹੋਇਆ ਬੋਲਿਆ। "ਸ਼ਾਇਦ ਮੇਦਨੀ ਤਾਂ ਕਦੇ ਡੋਲ ਜਾਵੇ, ਸ਼ਾਇਦ ਚੰਦ ਤਾਰੇ ਕਦੇ ਰਾਹ ਭੁੱਲ ਜਾਣ, ਸ਼ਾਇਦ ਸੂਰਜ ਕਦੇ ਕਿਸੇ ਹੋਰ ਦਿਸ਼ਾ ਤੋਂ ਨਿਕਲ ਆਵੇ, ਪਰ ਸਿੱਖ ਸਿਦਕ ਤੋਂ ਡੋਲ ਜਾਵੇ, ਇਹ ਕਦੇ ਨਹੀਂ ਹੋ ਸਕਦਾ ਲਖਪਤ ਰਾਏ। ਜੇ ਤੈਨੂੰ ਸਾਡੇ ਉੱਤੇ ਭਰੋਸਾ ਨਹੀਂ ਤਾਂ ਆਪ ਪੁੱਛ ਕੇ ਦੇਖ ਲੈ।" ਜੱਲਾਦਾਂ ਨੇ ਸ਼ਾਹਬਾਜ਼ ਸਿੰਘ ਨੂੰ ਭਾਈ ਸੁਬੇਗ ਸਿੰਘ ਕੋਲ ਲਿਆਂਦਾ। "ਮੈਨੂੰ ਤੇਰੇ ਵਿਸ਼ਵਾਸ ਉੱਤੇ ਰੱਤੀ ਭਰ ਵੀ ਸ਼ੰਕਾ ਨਹੀਂ ਪੁੱਤਰ, ਪਰ ਇਹਨਾਂ ਮੁਗ਼ਲਾਂ ਦੇ ਝੂਠ ਤੋਂ ਪਰਦਾ ਚੁੱਕਣ ਲਈ ਤੂੰ ਆਪ ਹੀ ਬੋਲ।" ਹੱਥਕੜੀਆਂ ਤੇ ਬੇੜੀਆਂ ਨਾਲ ਜਕੜੇ ਹੋਏ ਭਾਈ ਸੁਬੇਗ ਸਿੰਘ ਬੋਲੇ, ਪਰ ਸ਼ਾਹਬਾਜ਼ ਸਿੰਘ ਚੁੱਪ ਰਿਹਾ। "ਤੈਨੂੰ ਬੋਲਣਾ ਹੀ ਪਵੇਗਾ ਪੁੱਤਰ, ਤੇਰਾ ਬੋਲਣਾ ਜ਼ਰੂਰੀ ਹੈ। ਝੂਠੀ ਤੋਹਮਤ ਹੀ ਸਹੀ, ਪਰ ਮੁਗ਼ਲਾਂ ਲਾਈ ਤਾਂ ਹੈ। ਤੈਨੂੰ ਇਹਨਾਂ ਦੇ ਕੁਫ਼ਰ ਨੂੰ ਤੋੜਨ ਲਈ ਬੋਲਣਾ ਪਵੇਗਾ।" ਪਰ ਸ਼ਾਹਬਾਜ਼ ਕੁਝ ਨਾ ਬੋਲਿਆ। "ਦੇਖ ਪੁੱਤਰ, ਇਹ ਮੈਨੂੰ ਕਹਿ ਰਹੇ ਨੇ ਕਿ ਸ਼ਾਹਬਾਜ਼ ਸਿੰਘ ਸਿਦਕੋਂ ਡੋਲ ਗਿਆ ਹੈ। ਤੂੰ ਇਹਨਾਂ ਨੂੰ ਆਪਣੀ ਦ੍ਰਿੜਤਾ ਦਾ ਸ਼ੀਸ਼ਾ ਦਿਖਾ ਤਾਂ ਇਹਨਾਂ ਦੇ ਕੂੜ ਨੂੰ ਕੁਝ ਲੱਜਾ ਆਵੇ।" ਜਦ ਹੁਣ ਵੀ ਸ਼ਾਹਬਾਜ਼ ਸਿੰਘ ਕੁਝ ਨਾ ਕਿਹਾ ਤਾਂ ਭਾਈ ਸੁਬੇਗ ਸਿੰਘ ਨੇ ਅੱਖਾਂ ਬੰਦ ਕੀਤੀਆਂ, ਸੁਰਤ ਗੁਰੂ ਚਰਨਾਂ ਨਾਲ ਜੋੜੀ ਤੇ ਕੁਝ ਚਿਰ ਮਗਰੋਂ ਸ਼ਾਹਬਾਜ਼ ਸਿੰਘ ਦੇ ਨੇੜੇ ਹੋਏ। ਹੱਥਕੜੀਆਂ ਤੇ ਬੇੜੀਆਂ ਵਿੱਚ ਜਕੜੇ ਹੋਏ ਭਾਈ ਸੁਬੇਗ ਸਿੰਘ ਨੇ ਆਪਣਾ ਪੈਰ ਸ਼ਾਹਬਾਜ਼ ਸਿੰਘ ਦੇ ਮੱਥੇ ਨੂੰ ਛੁਹਾਇਆ, ਅਕਾਲ ਅਕਾਲ ਦਾ ਜਾਪ ਕੀਤਾ। ਫਿਰ ਉਹਨਾਂ ਮੂਲ ਮੰਤਰ ਦਾ ਪਾਠ ਕੀਤਾ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। "ਇਹ ਕੀ ਕਹਿ ਰਿਹਾ ਹੈ ਤੂੰ?" ਲੱਖੂ ਖੱਤਰੀ ਬੋਲਿਆ। "ਪਰਮਾਤਮਾ ਨੇ ਕਰੋੜਾਂ ਬ੍ਰਹਮੇ ਰੱਖੇ ਹੋਏ ਨੇ ਮਨੁੱਖ ਨੂੰ ਸਾਜਣ ਲਈ। ਇਹ ਉਸ ਦੇ ਸੇਵਕ ਨੇ, ਕਦੇ ਕਦਾਈਂ ਗਲਤੀ ਕਰ ਜਾਂਦੇ ਨੇ। ਐਸੀ ਹੀ ਇੱਕ ਗਲਤੀ ਸ਼ਾਹਬਾਜ਼ ਦੇ ਮੱਥੇ ਉੱਤੇ ਉਕਰੀ ਗਈ ਸੀ। ਨਹੀਂ ਤਾਂ ਇਹ ਕਦੇ ਹੋ ਨਹੀਂ ਸਕਦਾ ਕਿ ਸਿੱਖ ਦੀ ਦੇਹ ਬੇਸੁਰਤੀ ਵਿੱਚ ਵੀ ਚੜ੍ਹਦੀ ਕਲਾ ਵਾਲਾ ਉੱਤਰ ਨਾ ਦੇਵੇ। ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਤੇ ਉਹ ਮਾੜਾ ਲੇਖ ਸ਼ਾਹਬਾਜ਼ ਸਿੰਘ ਦੇ ਮੱਥੇ ਤੋਂ ਮਿਟ ਗਿਆ ਹੈ। ਹੁਣ ਤੁਸੀਂ ਆਪ ਪੁੱਛ ਕੇ ਦੇਖੋ ਸ਼ਾਹਬਾਜ਼ ਕੀ ਕਹਿੰਦਾ ਹੈ।" ਭਾਈ ਸੁਬੇਗ ਸਿੰਘ ਮੁਸਕਰਾ ਰਹੇ ਸਨ। "ਕਿਉਂ ਭਾਈ ਸ਼ਾਹਬਾਜ਼, ਤੂੰ ਕਲਮਾ ਪੜ੍ਹਨ ਲਈ ਤਿਆਰ ਹੈਂ?" ਨਵਾਬ ਸ਼ਾਹਬਾਜ਼ ਦੇ ਨੇੜੇ ਹੁੰਦਾ ਬੋਲਿਆ। "ਜੀ ਬੇਸ਼ੱਕ," ਸ਼ਾਹਬਾਜ਼ ਸਿੰਘ ਨੇ ਜਵਾਬ ਦਿੱਤਾ। ਨਵਾਬ ਤੇ ਲੱਖੂ ਦੋਨੋਂ ਹੱਸਣ ਲੱਗੇ ਤੇ ਭਾਈ ਸੁਬੇਗ ਸਿੰਘ ਵੀ ਮੁਸਕਰਾਉਂਦੇ ਰਹੇ। "ਤਾਂ ਪੜ੍ਹ।" ਇਸ ਤੋਂ ਪਹਿਲਾਂ ਕਿ ਕਾਜ਼ੀ ਕੁਝ ਬੋਲਦਾ, ਸ਼ਾਹਬਾਜ਼ ਸਿੰਘ ਦੀ ਆਵਾਜ਼ ਆਈ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। "ਇਹ ਕੀ ਬੋਲ ਰਿਹਾ ਹੈ?" ਕਾਜ਼ੀ ਨੂੰ ਸੱਤੀ ਕੱਪੜੀ ਅੱਗ ਲੱਗ ਗਈ।
ਹਮਰੀ ਜਾਤ ਪਾਤ ਗੁਰ ਸਤਿਗੁਰੂ, ਹਮ ਵੇਚਿਓ ਸਿਰ ਗੁਰ ਕੈ। ਚੁੱਪ ਕਰਾਓ ਇਸ ਨੂੰ, ਨਵਾਬ ਚੀਕਿਆ। ਭਿੱਜੋ ਸਿੰਜੋ ਕੰਬਲੀ, ਅੱਲਹ ਵਰਸੋ ਮੇਹੁ। ਜਾਇ ਮਿਲਾਂ ਤਿਨਾ ਸੱਜਣਾ, ਤੁਟੋ ਨਾਹੀ ਨੇਹੁ। ਬੰਦ ਕਰਵਾਓ ਇਸ ਇਸ ਦਾ ਕੁਫ਼ਰ, ਚਰਖੜੀ ਉੱਤੇ ਚਾੜ੍ਹੋ ਇਸ ਨੂੰ ਤੇ ਓਨਾ ਚਿਰ ਘੁਮਾਉਂਦੇ ਰਹੇ ਜਦ ਤੱਕ ਇਸ ਦਾ ਸਰੀਰ ਟੁਕੜੇ-ਟੁਕੜੇ ਨਹੀਂ ਹੋ ਜਾਂਦਾ। ਦੋਹੇਂ ਪਿਤਾ ਪੁੱਤਰ ਨੂੰ ਚਰਖੜੀ ਉੱਤੇ ਚਾੜ੍ਹਿਆ ਗਿਆ। ਉਹ ਚਰਖੜੀ ਉੱਤੇ ਚੜ੍ਹੇ ਹੋਏ ਵੀ ਮੁਸਕਰਾ ਰਹੇ ਸਨ। ਚਰਖੜੀ ਤੇਜ਼ ਕਰਨ ਦਾ ਹੁਕਮ ਦੇਣ ਵਾਲੇ ਨਵਾਬ, ਕਾਜ਼ੀ ਤੇ ਲੱਖੂ ਖੱਤਰੀ ਦਾ ਮੱਥਾ ਤਿਉੜੀਆਂ ਨਾਲ ਭਰਿਆ ਹੋਇਆ ਸੀ। Bhai ਸੁਬੇਗ ਸਿੰਘ ਨੇ ਦੇਹ ਦਾ ਓਹਲਾ ਕਰਨ ਲੱਗਿਆਂ ਆਖ਼ਰੀ ਬੋਲ ਕਹੇ। ਹਮ ਕਾਰਨ ਗੁਰੂ ਕੁਲ ਗਵਾਈ, ਹਮ ਕੁਲ ਰਾਖੇ ਕਵਣ ਬਡਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।